ਲਓ ਵੀ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube ਤੇ ਫੇਸਬੁੱਕ ਪੇਜ ਚੈਨਲ ਤੇ। ਤੇ ਨਵੀਂ ਸਵੇਰ ਨਵੀਂ ਵੀਡੀਓ ਨਾਲ ਹਾਜ਼ਰ ਹੋਏ। ਅੱਜ ਤੁਹਾਡੇ ਲਈ ਇੱਕ ਕਹਿ ਸਕਦੇ ਹਾਂ ਵੀ ਆਪਸ਼ਨ ਟਾਈਪ ਵੀਡੀਓ ਲਿਆਤੀ, ਕਿਉਂਕਿ ਇਸ ਵੀਡੀਓ ਵਿੱਚ ਪੰਜ ਸੱਤ ਜਾਨਵਰ ਆਪਾਂ ਦਿਖਾਉਣੇ ਆ ਜਿਹੜੇ ਵਿਕਾਊ ਆ। ਜ਼ਿਆਦਾ ਟਾਈਮ ਨਾ ਖਰਾਬ ਕਰੀਏ, ਸਾਰਿਆਂ ਤੋਂ ਪਹਿਲਾਂ ਵਛੇਰੇ ਦੀ ਡਿਟੇਲ ਦੇ ਦਈਏ ਜੀ। ਆਲੀਸ਼ਾਨ ਲਾਈਨ ਆ, ਅਵਲਖ ਵਛੇਰਾ, 7 ਮਹੀਨੇ ਉਮਰ ਆ। ਜੋ ਫਰੇਮ ਆ, ਡਿਜ਼ਾਈਨ ਆ, ਬਹੁਤ ਜ਼ਿਆਦਾ ਚੰਗਾ। ਤੁਸੀਂ ਆਪ ਦੇਖ ਸਕਦੇ ਆ ਕੰਨ ਕੰਡੀਸ਼ਨ ਦਾ, ਗਰਦਨ ਦਾ, ਹਿੱਕ ਹੁੱਕ ਕਿੰਨੀ ਖੁੱਲ੍ਹੀ ਆ। ਦਿਲਸਾਨ ਘੋੜੇ ਦਾ ਪੋਤਾ ਜੀ, ਚੈਂਪੀਅਨ ਰਾਜਵੰਸ਼ ਘੋੜੇ ਦਾ ਬੱਚਾ। ਬਾਕੀ ਬਰੀਕੀ ਬਰੂਕੀ ਪੂਰੀ ਸੋਹਣੀ ਆ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ, ਹੱਥਾਂ ਪੈਰਾਂ ਦਾ ਪੂਰਾ ਸਾਫ਼। ਕਈ ਵਾਰ ਹੁੰਦਾ ਕੋਈ ਭਰਾ ਨੇ ਘੋੜਾ ਬਣਾਉਣ ਲਈ ਅਵਲਖ ਚੰਗੇ ਖਾਨਦਾਨ ਦਾ ਵਛੇਰਾ ਭਾਲਦਾ ਹੋਵੇ ਤਾਂ ਆਹ ਦੇਖ ਲਓ, ਜਾਂ ਕਿਸੇ ਨੇ ਚੜਾਉਣਾ ਹੋਵੇ, ਟੂਰਨਾਮੈਂਟਾਂ 'ਤੇ ਦੇਣਾ ਹੋਵੇ ਤਾਂ ਆਹ ਵਛੇਰਾ ਦੇਖ ਲਓ, ਜਾਇਜ਼ ਮੁੱਲ ਦਾ। ਨੰਬਰ 2 ਤੇ ਗੱਭਣ ਘੋੜੀ ਭਾਲਦੇ ਆ, ਚੰਗੇ ਕੱਦ ਦੀ, ਚੰਗੀ ਮਾਰਕਿੰਗ ਦੀ ਤੇ ਚੰਗੇ ਘੋੜੇ ਤੋਂ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਫੁੱਲ ਫੀਸ ਦੇ ਕੇ 51,000 ਰੁਪਈਆ ਫੀਸ ਦੇ ਕੇ ਗੱਭਣ ਕਰਾਈ ਹੋਈ ਆ, ਪਰ ਜਾਇਜ਼ ਮੁੱਲ ਦੀ ਘੋੜੀ ਆ। ਅੱਧ ਟੱਪ ਚੁੱਕੀ ਆ, 6.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਘੋੜੀ ਤੇ ਤਕਰੀਬਨ 7 ਮਹੀਨਿਆਂ ਦੇ ਆਸ-ਪਾਸ ਇਹ ਸਾਰੀ ਡੇਟ, ਪਰਚੀ, ਸਾਰਾ ਵੀਡੀਓ ਮਿਲ ਜੂ। ਮੀਟਿੰਗ ਦੀ ਸਵਾਰੀ ਦੀ ਪਾਸ ਆ। 61 ਇੰਚ ਘੋੜੀ ਦੀ ਹਾਈਟ ਆ, ਮੱਥੇ ਸਿਰਫ ਫੁੱਲ ਆ, 5.5 ਸਾਲ ਉਮਰ ਆ ਤੇ ਗੁਰਦਿੱਤ ਤੋਂ ਗੱਭਣ, ਵਿਜੇ ਰਾਜ ਦੇ ਬੱਚੇ ਤੋਂ ਜੀ, ਜੇ ਗੱਭਣ ਲੈਣੀ ਹੈ ਜ਼ਿਆਦਾ ਟਾਈਮ ਦੀ। ਤੇ ਉਸ ਤੋਂ ਵੀ ਥੋੜ੍ਹੇ ਭਾਅ ਦੀ ਜੈ ਰਾਜ ਤੋਂ ਗੱਭਣ ਘੋੜੀ ਆ। ਇਹ ਚੈਂਪੀਅਨ ਜੈ ਰਾਜ ਤੋਂ ਗੱਭਣ ਆ ਜੀ, ਦੇਵਰਾਜ ਰਾਣੀਏ ਦੇ ਬੱਚੇ ਤੋਂ, ਦਿਲਬਾਗ ਦੇ ਪੋਤੇ ਤੋਂ। ਇਹਦੇ ਦੋ ਪੈਰ ਮਗਰਲੇ ਚਿੱਟੇ, ਮੱਥੇ ਬਲੇਜ ਆ, ਕੁਮੈਤ ਰੰਗ। ਜੇ ਕੁਮੈਤ ਲੈਣੀ ਹੈ ਤਾਂ ਆਹ ਦੇਖ ਲਿਓ ਗੱਭਣ ਚੈੱਕ ਪਾਸ, ਜੇ ਕਾਲੀ ਲੈਣੀ ਹੈ ਤਾਂ ਮੂਹਰਲੀ ਦੇਖ ਲਿਓ। ਬਰੀਕੀ ਬਰੂਕੀ ਇਹ 'ਚ ਵੀ ਫੁੱਲ, ਇਹਦੀ 60 ਕੁ ਇੰਚ ਹਾਈਟ ਆ, ਲੰਬੀ ਦੇਖੋ ਲੈਂਥ ਕਿੰਨੀ ਜ਼ਿਆਦਾ, ਗਰਦਨ ਦੀ ਬਰੀਕੀ, ਕੰਨਾਂ ਦੀ ਕੰਡੀਸ਼ਨ ਪੂਰੀ ਜ਼ਿਆਦਾ ਚੰਗੀ ਆਪਾਂ ਕਹਿ ਸਕਦੇ ਹਾਂ। ਸਵਾਰੀ ਦੀ ਇਹ ਵੀ ਪਾਸ ਆ। ਤੇ ਮਿੱਤਰੋ, ਇਹ 1.5 ਤੋਂ 2 ਮਹੀਨਿਆਂ ਦੇ ਵਿਚਾਲੇ ਚੈੱਕ ਪਾਸ ਹੋਈ ਹੋਈ ਆ। ਇਹ ਵੀ ਜੈਰਾਜ ਤੋਂ ਆ, ਪਹਿਲਾਂ ਵਾਲੀ ਘੋੜੀ ਗੁਰਦਿੱਤ ਤੋਂ ਆ, ਇਹ ਜੈਰਾਜ ਤੋਂ। 51,000 ਹੀ ਇਹ ਘੋੜੇ ਦੀ ਫੀਸ ਆ ਜਿਹੜੇ ਤੋਂ ਇਹ ਗੱਭਣ। ਇਹਦੀ ਵੀ ਪਰਚੀ ਤੇ ਫੋਟੋ ਵੀਡੀਓ ਸਾਰੇ ਪ੍ਰੂਫ ਮਿਲ ਜਾਣਗੇ। ਤੇ ਮੱਥੇ ਪਟਾ, ਦੋ ਪੈਰ ਚਿੱਟੇ, ਬਾਲ ਭੌਰੀਆਂ ਦੇ ਵੀ ਸਾਫ਼ ਆ ਜੀ। ਤਾਂ ਦੋਸਤੋ, ਇਹ ਵੀ ਜਾਇਜ਼ ਮੁੱਲ ਦੀ ਹੈ ਤੇ ਉਹ ਘੋੜੀ ਵੀ ਜਾਇਜ਼ ਮੁੱਲ ਦੀ ਹੈ, ਦੋਨੇ ਗੱਭਣ ਘੋੜੀਆਂ। ਇਹ ਚੈੱਕ ਪਾਸ, ਇਹ ਇਸ ਦਾ ਰੰਗ ਕੁਮੈਤ ਆ, ਉਹਦਾ ਕਾਲਾ। ਇਹਦੇ ਪਟੇ ਆ, ਇਹਦੇ ਪਟਾ ਤੇ ਉਹਦੇ ਫੁੱਲ ਆ। ਹੁਣ ਤੁਸੀਂ ਆਪਣੀ ਚੁਆਇਸ ਦੇ ਹਿਸਾਬ ਨਾਲ ਜੇ ਪਟੇ ਵਾਲੀ ਲੈਣੀ ਤਾਂ ਆਹ ਦੇਖ ਲਓ, ਫੁੱਲ ਵਾਲੀ ਲੈਣੀ ਤਾਂ ਉਹ ਦੇਖ ਲਓ। ਤੇ ਉਸ ਤੋਂ ਬਾਅਦ ਵਛੇਰਾ ਦਿਖਾਉਂਦੇ ਹਾਂ। ਕੋਈ ਹੋਵੇ ਚੰਗੇ ਕੱਦ ਦਾ, ਮਜ਼ਬੂਤੀ ਵਾਲਾ ਘੋੜਾ ਘਰੇ ਬਣਾਉਣਾ ਚਾਹੁੰਦਾ ਹੋਵੇ, ਕੁੰਡੀ ਵਾਲਾ ਕੰਨ ਭਾਲਦਾ ਹੋਵੇ, ਚੰਗਾ ਖਾਨਦਾਨ ਗਾਰੰਟੀ ਨਾਲ ਭਾਲਦਾ ਹੋਵੇ ਤਾਂ ਆਹ ਵਛੇਰਾ ਦੇਖ ਲਓ ਜੀ, ਜਿਹਦੇ ਤਿੰਨ ਪੈਰ ਚਿੱਟੇ ਆ, ਮੱਥੇ ਪਟਾ, ਕੁੰਡੀਆਂ ਦਾ ਤਾਂ ਕੰਨਾਂ ਦਾ ਤਾਂ ਆਪਾਂ ਕਹਿ ਦਈਏ ਦਿਲ ਬਣਾ ਜਾਂਦਾ, ਗਰਦਨ ਗੁਰਦਨ ਲੰਮੀਆਂ, ਹਿੱਕ ਹੱਡ ਪੈਰ ਹਿੱਕ ਪੂਰੀ ਖੁੱਲ੍ਹੀ ਹੈ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਨਵਾਉਣ ਵਾਲਾ ਜ਼ਰੂਰ ਸੀ ਬੱਚਾ, ਪਰ ਆਪਾਂ ਤੁਹਾਨੂੰ ਫਿਰ ਵੀ ਇੱਕ ਵਾਰ ਇਹਦੀ ਫੋਟੋਆਂ ਲਾਤੇ। ਇਹ ਦਿਲਸਾਨ ਦਾ ਪੋਤਾ ਜੀ। ਤੇ ਇੱਕ ਆ ਵਛੇਰੀ 2.5 ਸਾਲ ਦੀ ਦੇਖ ਲਿਓ ਜੀ, ਇਹ ਜੈਰਾਜ ਤੋਂ ਮਿਲੀ ਹੋਈ ਹੈ, ਮਹੀਨਾ ਹੋ ਗਿਆ, ਚੈੱਕ ਕਰਵਾ ਦਾਂਗੇ।
60 ਇੰਚ ਹਾਈਟ ਆ। ਤੇ ਆਹ ਵਛੇਰਾ ਦੇਖੋ ਜੀ, ਦਾਨਾ ਘੋੜਾ ਜੋਧਪੁਰ ਚੈਂਪੀਅਨ ਜਿਹੜਾ ਦਾਨਾ ਸੀ ਉਹਦਾ ਪੋਤਾ ਦੋਸਤੋ, ਪੰਜ ਕਲੈਣ ਪਰਫੈਕਟ, ਪੰਜ ਕਲੈਣ ਵਛੇਰਾ, ਮੱਥੇ ਪਟਾ, ਚਾਰੇ ਪੈਰ ਥੋੜ੍ਹੇ ਥੋੜ੍ਹੇ ਗੋਡਿਆਂ ਤੋਂ ਚਿੱਟੇ, ਰੰਗ ਮਊਗਾ ਜੀ, ਮਊਗਾ ਬਹੁਤ ਥੋੜ੍ਹਾ ਰੰਗ ਮਿਲਦਾ, ਜਿਹਨੂੰ ਆਪਾਂ ਕਹਿ ਦਿੰਦੇ ਨਾ ਮਊਗੇ ਰੰਗ, ਮਊਗਾ ਰੰਗ ਹੈ, ਕਿਉਂਕਿ ਤੇਲੀਏ ਦੇ ਵਿੱਚ ਪੂਛ ਤੇ ਜਾਦਾਂ ਕਾਲੀਆਂ ਆ ਜਾਂਦੀਆਂ ਇਹਦੀਆਂ, ਜਿਹੜਾ ਪੂਛ ਤੇ ਜਾਦਾਂ ਵਾਲੇ ਵਾਲ ਵੀ ਮਊਗੇ ਰੰਗ 'ਚ ਹੀ ਆ। ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ, ਮੱਥੇ ਪਟਾ, ਉੱਡਣੇ ਬਾਜ਼ ਘੋੜੇ ਦਾ, ਗਾਰੰਟੀ ਨਾਲ ਉੱਡਣੇ ਬਾਜ਼ ਦਾ ਬੱਚਾ ਤੇ ਆਪਣਾ ਦਾਨੇ ਘੋੜੇ ਦਾ ਪੋਤਾ ਜੀ। ਦੋਸਤੋ, ਜੇ ਕਿਸੇ ਨੇ ਘੋੜਾ ਬਣਾਉਣ ਨੂੰ ਜਾਂ ਟੂਰਨਾਮੈਂਟ ਦੇਣ ਨੂੰ, ਭਾਅ ਦਾ ਲੱਖੋਂ ਥੱਲੇ ਮੁੱਲ ਦਾ ਵਛੇਰਾ ਹਜ਼ਾਰਾਂ 'ਚ ਬਣ ਜਾਊ। ਜੇ ਕਿਸੇ ਨੇ ਥੋੜ੍ਹੇ ਪੈਸੇ ਲਾਉਣ ਹੁਣ ਤਾਂ ਆਹ ਵਛੇਰਾ ਦੇਖ ਲਿਓ, ਉੱਡਣੇ ਬਾਜ਼ ਦਾ ਦੋਸਤੋ ਬੱਚਾ, ਦਾਨੇ ਦਾ ਪੋਤਾ, ਪੰਜ ਕਲੈਣ ਬੱਚਾ, ਸਾਲ 1 ਸਾਲ ਦੀ ਇਹਦੀ ਉਮਰ ਆ ਜੀ। ਤੇ ਬਾਲ ਭੌਰੀਆਂ ਦੇ ਇਹ ਵੀ ਸਾਫ਼ ਆ, ਹੱਡਾਂ ਪੈਰਾਂ ਦਾ ਬਾਲ ਭੌਰੀਆਂ ਦਾ ਪੂਰੀ ਓਕੇ ਰਿਪੋਰਟ ਆ ਕੇ ਸਾਹਮਣੇ ਦੇਖ ਸਕਦੇ ਆ। ਬੱਚਾ ਵੀਡੀਓ ਨਾਲ ਤੁਹਾਨੂੰ ਰਾਜੀ ਮਿਲੂ। ਇਹ 20-22 ਦਿਨ ਪਹਿਲਾਂ ਦੀ ਵੀਡੀਓ ਆ, ਹੁਣ ਬੱਚਾ ਪਹਿਲਾਂ ਨਾਲੋਂ ਤਿਆਰ ਹੋਇਆ ਹੋਇਆ, ਪੂਰਾ ਤਿਆਰ ਆ। ਸੋ ਜੇ ਕੋਈ ਚਾਹਵਾਨ ਸੱਜਣ ਹੋਇਆ ਇਹ ਵਛੇਰਾ ਲੈਣ ਦਾ ਤਾਂ ਆਹ ਵਛੇਰਾ ਵੀ, ਵਛੇਰੇ ਆਪਣੇ ਕੋਲ ਪੂਰੇ ਗਾਰੰਟੀ ਨਾਲ ਲੈਣ ਦੇ ਵੀ ਖੜ੍ਹੇ। ਜਿਵੇਂ ਆਹ ਬੱਚਾ ਦੇਖ ਲਓ, ਇਹ ਗੋਲਡਨ ਰੋਕ ਦਾ ਜੀ। ਮੇਰੇ ਹਿਸਾਬ ਨਾਲ ਪੂਰੇ ਜਿੰਨੇ ਵੀ ਸ਼ੋਆਂ 'ਚ ਗਿਆ, ਪਹਿਲਾ ਨੰਬਰ ਦੂਜਾ ਨੰਬਰ ਲਾਉਣ ਵਾਲਾ ਘੋੜਾ ਗੋਲਡਨ ਰੋਕ, ਉਹਦਾ ਗਾਰੰਟੀ ਨਾਲ ਬੱਚਾ, DNA ਤਾਈਂ ਗਾਰੰਟੀ ਹੋਊ। ਦੋਸਤੋ, ਆਪਾਂ ਵੀਡੀਓ 'ਚ ਬੋਲ ਦਿੰਦੇ ਹਾਂ, DNA ਤਾਈਂ ਗਾਰੰਟੀ ਹੋਊ। ਤੇ ਹੱਥਾਂ ਪੈਰਾਂ ਦਾ ਵੀ ਪੂਰੀ ਤਰ੍ਹਾਂ ਸਾਫ਼ ਆ, ਬਾਲ ਭੌਰੀਆਂ ਦੇ ਸਾਫ਼ ਆ। ਤੇ ਬੱਚਾ 8 ਕੁ ਮਹੀਨਿਆਂ ਦਾ ਹੋ ਗਿਆ, ਅੱਧੀ ਅੱਧੀ ਕੁੰਡੀ ਮੋੜਦਾ, ਫੋਟੋਆਂ 'ਚ ਤਾਂ ਪਤਾ ਨਹੀਂ ਚੱਲਦਾ, ਪਰ ਇਹਦੀ ਕੰਨ ਦੀ ਜਿਹੜੀ ਕੁੰਡੀ ਆ ਅੱਧੀ ਅੱਧੀ ਮੁੜਦੀ ਆ ਦੋਸਤੋ। ਗਰਦਨ ਦਾ ਕੁੰਡ ਕੁੰਡ ਹੈਕ ਮਜ਼ਬੂਤ ਆ ਪੂਰਾ, ਜਿੰਨੀ ਇਹਦੇ ਪਿਓ ਦੀ ਹੁਣ ਫੀਸ ਉਦੋਂ ਸਸਤਾ ਮਿਲ ਜੂ, ਪਰ ਹੈ ਗਾਰੰਟੀ ਨਾਲ। ਸੋ ਜੇ ਕਿਸੇ ਸੱਜਣ ਦੇ ਪਸੰਦ ਹੋਇਆ, ਲੈਣ ਦਾ ਚਾਹਵਾਨ ਹੋਇਆ ਤਾਂ ਵਛੇਰਾ ਦੇਖ ਸਕਦਾ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ। ਨੰਬਰ ਦੇ।